ਸਵਾਗਤ ਹੈ ਜੀ ਤੁਹਾਡਾ, ਤੁਸੀਂ ਸੁਣ ਰਹੇ ਹੋ gurmat sedhan channel. ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਸ਼੍ਰੋਮਣੀ ਕਮੇਟੀ, ਉਹਨਾਂ ਦੀ ਅਗਵਾਈ ਵਿੱਚ। ਤੇ ਦੋ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ। ਉਸ ਕਮੇਟੀ ਦੀ ਡਿਊਟੀ ਲਾਈ ਸੀ ਕਿ ਵੀ ਤੁਸੀਂ ਨਵੀਂ ਭਰਤੀ ਕਰਨੀ ਆ ਅਕਾਲੀ ਦਲ ਦੇ ਮੈਂਬਰਾਂ ਦੀ, ਫਿਰ ਉਹ ਡੈਲੀਗੇਟ ਚੁਣਨਗੇ ਤੇ ਫਿਰ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਊਗਾ। ਇਸ ਤਰ੍ਹਾਂ shiromani akali dal ਦੀ ਡਿੱਗਦੀ ਹੋਈ ਸਾਖ ਨੂੰ ਬਚਾਉਣ ਦਾ ਇੱਕ ਢੰਗ ਕੱਢਿਆ ਗਿਆ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ, ਕਿਉਂਕਿ ਅਕਾਲੀ ਦਲ ਇਸ ਵੇਲ ਇਸ ਵੇਲੇ ਬਿਲਕੁਲ ਖਤਮ ਹੋ ਚੁੱਕਿਆ। ਸੋ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹਨਾਂ ਦੇ ਨਾਲ ਜੁੜੇ ਹੋਏ ਕੁਝ ਉਹਨਾਂ ਦੇ ਵਰਕਰ, ਪੁਰਾਣਾ ਕਾਡਰ, ਉਹ ਉਹਨਾਂ ਦੇ ਨਾਲ ਜ਼ਰੂਰ ਖੜ੍ਹਾ ਹੋਇਆ, ਅਤੇ ਆਮ ਲੋਕ ਜਿਹੜੇ ਲੋਕਾਂ ਦਾ ਸਾਥ ਉਹ ਬਿਲਕੁਲ, ਸਿੱਖ ਸੰਗਤਾਂ ਦਾ ਸਾਥ ਬਿਲਕੁਲ ਖਤਮ ਹੋ ਚੁੱਕਿਆ। ਇਸ ਲਈ ਇਹ ਤਾਂ ਰਾਹ ਕੱਢਿਆ ਗਿਆ ਸੀਗਾ ਵੀ ਕਿ ਕਿਉਂਕਿ ਅਕਾਲੀ ਦਲ ਅਕਾਲ ਤਖਤ ਸਾਹਿਬ 'ਤੇ ਹੀ ਗਠਿਤ ਹੋਇਆ ਸੀ ਪਹਿਲੇ ਦਿਨ, ਅਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਵਿੱਚ ਪੈ ਕੇ ਸਾਂਝੀ ਧਿਰ ਵਜੋਂ ਸਾਰਿਆਂ ਨੂੰ ਇੱਕ ਕਰਨ ਦਾ ਹੀਲਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਕਿ ਨਵੇਂ ਸਿਰੋਂ ਜਿਹੜੀ ਖੇਤਰੀ ਪਾਰਟੀ ਹੈ, ਖੇਤਰੀ ਨਹੀਂ ਬਲਕਿ ਇਹਨੂੰ ਇੰਟਰਨੈਸ਼ਨਲ ਪਾਰਟੀ ਕਹਿ ਸਕਦੇ ਹਾਂ ਆਪਾਂ, ਖੇਤਰੀ ਕਹਿ ਕੇ ਅਕਾਲੀ ਦਲ ਨੂੰ ਛੋਟਾ ਕਰਨ ਵਾਲੀ ਗੱਲ ਹੈ। ਅਤੇ ਇਹ ਸਿੱਖ ਕੌਮ ਦੀ ਇੱਕ ਨੁਮਾਇੰਦਾ ਜਮਾਤ ਵੀ ਹੈ ਅਤੇ ਇਹਦੀ ਬਹੁਤ ਵੱਡੀ ਲੋੜ ਹੈ, ਅਤੇ ਹਰ ਸਿੱਖ ਚਾਹੁੰਦਾ ਕਿ ਅਕਾਲੀ ਦਲ ਉਹ ਚੜ੍ਹਦੀ ਕਲਾ 'ਚ ਹੋਵੇ, ਪਰ ਉਹ ਸਿਧਾਂਤਾਂ ਤੋਂ ਥਿੜਕ ਕੇ ਸਿੱਖ ਕੌਮ ਦੇ ਦੁਸ਼ਮਣਾਂ ਨਾਲ ਹੱਥ ਨਾ ਮਿਲਾਵੇ, ਇਹ ਹਰ ਸਿੱਖ ਦੇ ਦਿਲ ਦੀ ਅੰਦਰਲੀ ਪੀੜ ਹੈ। ਜਿਹੜੇ ਲੋਕਾਂ ਨੂੰ ਆਪਣੇ ਨਿੱਜੀ ਮਫਾਦ ਨੇ, ਸਾਡਾ ਕੰਮ ਹੋ ਜੂ, ਸਾਡਾ ਕਾਰੋਬਾਰ ਚੱਲ ਪਊ, ਸਾਡਾ ਧੀ ਪੁੱਤ ਨੌਕਰੀ ਲੱਗ ਜੂ, ਸਾਡੇ ਕਾ ਹਿੱਸੇ ਵੱਧ ਜਾਣਗੇ ਕਾਰੋਬਾਰਾਂ 'ਚ, ਉਹ ਲੋਕਾਂ ਨੂੰ ਸਿਧਾਂਤਾਂ ਦਾ ਕੋਈ ਮਤਲਬ ਨਹੀਂ। ਪਰ ਆਮ ਸੰਗਤ ਚਾਹੁੰਦੀ ਹੈ ਕਿ ਅਕਾਲੀ ਦਲ ਚੜ੍ਹਦੀ ਕਲਾ 'ਚ ਹੋਵੇ, ਸਿਧਾਂਤਾਂ 'ਤੇ ਪਹਿਰਾ ਦੇਵੇ। ਇਸ ਲਈ ਉਹ ਮੈਂਬਰਾਂ ਦੀ ਡਿਊਟੀ ਲਾਈ ਸੀ, ਪਰ ਦੋ ਮਹੀਨਿਆਂ ਤੋਂ ਉੱਪਰ ਬੀਤ ਗਏ, ਉਹਨਾਂ ਨੇ ਇੱਕ ਵੀ ਮੀਟਿੰਗ ਨਹੀਂ ਸੀ ਕੀਤੀ। ਅਤੇ ਇਸ ਦੌਰਾਨ ਅਕਾਲੀ ਦਲ ਬਾਦਲ ਨੇ ਆਪ ਮੁਹਾਰੇ ਭਰਤੀ ਮੁਹਿੰਮ ਵਿੱਢ ਲਈ ਅਤੇ ਦਾਅਵਾ ਕਰਤਾ ਸੀ ਚੌਵੀ ਲੱਖ ਭਰਤੀ ਕਰ ਲਈ, ਪੱਚੀ ਲੱਖ ਕਰ ਲਈ। ਅਤੇ ਕੁਛ ਫੋਟੋਆਂ ਵੀ ਸੋਸ਼ਲ ਮੀਡੀਆ 'ਤੇ ਵੀਡੀਓ ਕਲਿੱਪ ਪਾਉਂਦੇ ਨੇ ਉਹ ਪਰਿਵਾਰਾਂ ਦਾ ਇਕੱਠ ਕੁੱਠ ਕਰਕੇ, ਅਤੇ ਜ਼ਿਆਦਾਤਰ ਉਹ ਉਹਨਾਂ ਦਾ ਪੁਰਾਣਾ ਕੇਡਰ ਹੀ ਹੁੰਦਾ ਹੈਗਾ, ਉਹ ਭਰਤੀ ਹੋ ਰਹੀ ਹੁੰਦੀ ਹੈ ਅਤੇ ਦਰਸਾਇਆ ਜਾਂਦਾ ਕਿ ਬਹੁਤ ਉਤਸ਼ਾਹਜਨਕ ਭਰਤੀ ਹੋ ਰਹੀ ਹੈ।
ਸੋ ਪਰ ਜਿਹੜੇ ਦੂਜੇ ਪਾਸੇ ਲੀਡਰ ਨੇ, ਉਹ ਜਿਹੜੇ ਜਿਨ੍ਹਾਂ ਨੂੰ ਬਾਗੀ ਕਿਹਾ ਜਾਂਦਾ, ਉਹ ਸਖਤ ਦਾਅਵਾ ਕਰਦੇ ਆ ਕਿ ਵੀ ਇਹ ਸਾਰੀ ਬੋਗਸ ਭਰਤੀ ਹੈ ਅਤੇ ਇਹ ਥੋੜ੍ਹੇ ਬਹੁਤੇ ਅਸਲੀ ਨਾਮ ਭਰ ਕੇ ਅਤੇ ਬਾਕੀ ਐਵੇਂ ਇੱਕ ਸ਼ੋਅ ਕੀਤਾ ਜਾ ਰਿਹਾ। ਇੰਨੇ ਕੁ ਸਮੇਂ 'ਚ ਪੱਚੀ ਲੱਖ ਭਰਤੀ ਹੋਣੀ ਬਿਲਕੁਲ ਅਸੰਭਵ ਹੈ ਅਤੇ ਇਸ ਲਈ ਇਹ ਇੱਕ ਇੱਕ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਸੋ ਹੁਣ ਅੱਜ ਉਹ ਜਿਹੜੀ ਕਮੇਟੀ ਸੱਤ ਮੈਂਬਰੀ, ਉਹਦੀ ਜਿਹੜੀ ਮੀਟਿੰਗ ਹੋਈ ਪਟਿਆਲਾ ਵਿੱਚ, ਪਹਿਲੀ ਗੱਲ ਤਾਂ ਇਹ ਇਸ ਗੱਲ ਦਾ ਸਾਨੂੰ ਤਸੱਲੀ ਹੋਣੀ ਚਾਹੀਦੀ ਹੈ ਕਿ ਉਹ ਮੀਟਿੰਗ ਸੁੱਖੀ ਸਾਂਦੀ ਹੋ ਗਈ ਹੈ। ਪਹਿਲਾਂ ਇਹ ਡਰ ਸੀ ਕਿ ਵੀ ਇਹ ਸ਼ਾਇਦ ਕੈਂਸਲ ਨਾ ਕਰ ਦਿੱਤੀ ਜਾਵੇ ਜਾਂ ਇਸ ਮੀਟਿੰਗ ਵਿੱਚ ਸਾਰੇ ਮੈਂਬਰ ਨਾ ਪਹੁੰਚਣ ਨਾ ਜਾਂ ਸਾਰਿਆਂ ਦੀ ਸਹਿਮਤੀ ਨਾ ਹੋਵੇ। ਇਹ ਸਾਰੀਆਂ ਗੱਲਾਂ ਤੋਂ ਉਲਟੇ ਵਧਾਈ ਦੀ ਗੱਲ ਹੈ ਕਿ ਸੱਤੇ ਦੇ ਸੱਤੇ ਮੈਂਬਰ ਹਾਜ਼ਰ ਹੋਏ, ਸਹੀ ਸਮੇਂ ਸਿਰ ਉਹ ਮੀਟਿੰਗ ਹੋਈ ਅਤੇ ਬੜੇ ਹੀ ਪਿਆਰ ਨਾਲ ਆਪਸ ਵਿੱਚ ਤਾਲਮੇਲ ਦੇ ਨਾਲ ਇੱਕ ਮੱਤ 'ਤੇ ਸਹਿਮਤ ਹੋਏ। ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਦੇ ਜਿਹੜੇ ਕੁਛ ਚੈਨਲ ਨੇ, ਉਹਨਾਂ 'ਚ ਇਹ ਖਬਰਾਂ ਵੀ ਨੇ ਕਿ ਵੀ ਸਰਦਾਰ ਜਿਹੜੇ ਬਡੂੰਗਰ ਸਾਹਿਬ ਹਨ, ਕਿਰਪਾਲ ਸਿੰਘ ਬਡੂੰਗਰ, ਉਹਨਾਂ ਦੀ ਇਹ ਸਲਾਹ ਸੀ ਵੀ ਭਰਤੀ ਇਹਨਾਂ ਨੇ ਸ਼ੁਰੂ ਕਰ ਲਈ ਹੈ, ਕਾਫੀ ਭਰਤੀ ਹੋ ਗਈ ਹੈ, ਵੀ ਉਹਨੂੰ ਮਾਨਤਾ ਦੇ ਦਿੱਤੀ ਜਾਵੇ ਅਤੇ ਦੂਜੀ ਗੱਲਬਾਤ ਦੀ ਨਿਗਰਾਨੀ ਕਰ ਲਈ ਜਾਵੇ ਜਿਹੜੀ ਹਲੇ ਭਰਤੀ ਰਹਿਣੀ ਆ। ਪਰ ਇਹ ਗੱਲ ਮੈਂਬਰਾਂ ਨੇ ਪ੍ਰਵਾਨ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਵੀ ਇਹ ਨਵੇਂ ਸਿਰੋਂ ਹੋਣਾ ਚਾਹੀਦਾ ਅਤੇ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਧੀਨ ਹੋਣਾ ਚਾਹੀਦਾ। ਤਾਂ ਇਸ 'ਤੇ ਫਿਰ ਸਾਰਿਆਂ ਦੀ ਸਹਿਮਤੀ ਬਣ ਗਈ। ਤਾਂ ਉਹਨਾਂ ਨੇ ਇੱਕ ਅੰਦਰਲਾ ਰਸਤਾ ਇਹ ਕੱਢਿਆ ਕਿ ਵੀ ਜਿਹੜੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਕਿਹਾ ਕਿ ਆਓ ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ ਗਿਆਰਾਂ ਫਰਵਰੀ ਨੂੰ ਜਿਹੜਾ ਗੁਰਦੁਆਰਾ ਬਹਾਦਰਗੜ੍ਹ ਪਟਿਆਲਾ, ਉੱਥੇ ਆਪਾਂ ਮੀਟਿੰਗ ਬੁਲਾਉਂਦੇ ਹਾਂ ਦੁਬਾਰਾ, ਤੁਸੀਂ ਉੱਥੇ ਆਓ ਅਤੇ ਉੱਥੇ ਇਹ ਸਾਨੂੰ ਦੱਸੋ ਕਿ ਵੀ ਅਸੀਂ ਹੁਣ ਭਰਤੀ ਸ਼ੁਰੂ ਕਰਾਉਣੀ ਹੈ ਅਤੇ ਉਹਦੇ ਵਿੱਚ ਤੁਹਾਡਾ ਕੀ ਸਹਿਯੋਗ ਹੈ। ਤਾਂ ਹੁਣ ਇਹ ਆਉਣ ਵਾਲਾ ਸਮਾਂ ਦੇਖ ਦੇਖੂਗਾ, ਦੱਸੂਗਾ ਕਿ ਕੀ shiromani akali dal ਦੀ ਲੀਡਰਸ਼ਿਪ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਉੱਥੇ ਜਾਣ ਲਈ ਆਗਿਆ ਦੇਊਗੀ, ਉੱਥੇ ਜਾਣਗੇ। ਜੇ ਜਾ ਵੀ ਗਏ।
ਤਾਂ ਫਿਰ ਉੱਥੇ ਜਾ ਕੇ ਕੀ ਉਹ ਇਸ ਗੱਲ ਨੂੰ ਮੰਨਣਗੇ ਕਿ ਹਾਂਜੀ, ਇਹ ਭਰਤੀ ਜਿਹੜੀ ਹੋਈ ਹੈ ਇਸ ਤੋਂ ਪਹਿਲਾਂ ਉਹ ਅਕਾਲ ਤਖਤ ਸਾਹਿਬ ਦੇ ਨਿਯਮਾਂ ਤੋਂ ਉਲਟ ਹੈ ਅਤੇ ਅਸੀਂ ਹੁਣ ਨਵੇਂ ਸਿਰੋਂ ਦੁਬਾਰੇ ਕਰਾਂਗੇ? ਇਹ ਆਉਣ ਵਾਲਾ ਸਮਾਂ ਦੱਸੂਗਾ। ਸਿੱਖਾਂ ਦੀਆਂ ਨਜ਼ਰਾਂ ਇਸ ਗੱਲ 'ਤੇ ਟਿਕੀਆਂ ਹੋਈਆਂ ਕਿ ਜੇ ਕਿਤੇ ਇਹ ਮਸਲਾ ਠੀਕ ਹੋ ਜੇ ਤਾਂ ਹਮੇਸ਼ਾ ਇਹ ਜਿਹੜਾ ਕਲੇਸ਼ ਹੈ ਖਤਮ ਹੋ ਸਕਦਾ, ਕਿਉਂਕਿ ਸਿੱਖ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਵੱਲੋਂ ਰੇਖ ਦੇਖ ਵਿੱਚ ਕਮੇਟੀ ਉਹ ਭਰਤੀ ਕਰਾਵੇ, ਉਸ ਮੁਤਾਬਕ ਅਗਲਾ ਪ੍ਰਧਾਨ ਚੁਣਿਆ ਜਾਵੇ ਅਤੇ ਅਕਾਲੀ ਦਲ ਫਿਰ ਨਵੇਂ ਸਿਰਿਓਂ ਨਵੇਂ ਰਾਹਾਂ ਨੂੰ ਲੈ ਕੇ ਇੱਕ ਤਰੋ ਤਾਜ਼ਾ ਹੋ ਕੇ ਜਦੋਂ ਪੰਜਾਬ 'ਚ ਉਤਰੂਗਾ ਅਤੇ ਫਿਰ ਉਹਦੀ ਚੜ੍ਹਤ ਨੂੰ ਕੋਈ ਰੋਕ ਨਹੀਂ ਸਕੂਗਾ। ਪਰ ਇਹ ਦੂਜੀ ਧਿਰ ਨੂੰ ਸ਼ਾਇਦ ਹੀ ਮਨਜ਼ੂਰ ਹੋਵੇ। ਅਰਦਾਸ ਇਹੀ ਹੈ ਕਿ ਉਹ ਇਸ ਗੱਲ ਨੂੰ ਸਮਝ ਲੈਣ, ਪਰ ਜੇ ਉਹ ਨਹੀਂ ਸਮਝਦੇ ਤਾਂ ਫਿਰ ਕੀ ਹੋਊਗਾ? ਵਿਦਵਾਨਾਂ ਦਾ ਕਹਿਣਾ ਕਿ ਅਗਲੀ ਫਿਰ ਮੀਟਿੰਗ ਤੋਂ ਬਾਅਦ ਇਹੀ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਮਿਲੂਗੀ, ਜਾਂ ਬੇਨਤੀ ਰੂਪ ਜਾਂ ਸ਼ਿਕਾਇਤ ਰੂਪ ਕਿ ਦੇਖੋ ਜੀ, ਤੁਸੀਂ ਅਕਾਲ ਤਖਤ ਸਾਹਿਬ ਨੇ ਇਹ ਕਮੇਟੀ ਬਣਾਈ ਸੀ, ਇਸ ਕਮੇਟੀ ਨੂੰ ਉਹਨਾਂ ਨੇ ਟਿੱਚ ਕਰਕੇ ਜਾਣਿਆ, ਉਹਨਾਂ ਦੀ ਮੰਨੀ ਨਹੀਂ, ਉਹਨਾਂ ਦੀ ਸਹਿਮਤੀ ਨਹੀਂ ਕੀਤੀ, ਸੋ ਇਸ ਲਈ ਅਕਾਲ ਤਖਤ ਸਾਹਿਬ ਤੋਂ ਇਹ ਭਗੌੜੇ ਹੋ ਚੁੱਕੇ ਨੇ ਅਤੇ ਅਗਲੇਰੀ ਕਾਰਵਾਈ ਇਹਨਾਂ ਉੱਤੇ ਕੀਤੀ ਜਾਵੇ। ਫਿਰ ਇਹ ਰਸਤਾ ਇੱਧਰ ਨੂੰ ਚੱਲ ਜੂਗਾ। ਇਹ ਚੀਜ਼ ਅਕਾਲੀ ਦਲ ਲਈ ਕਦੇ ਵੀ ਫਾਇਦੇਮੰਦ ਨਹੀਂ ਹੋਏਗੀ। ਹਾਂ ਠੀਕ, ਅੱਜ ਉਹਨਾਂ ਦਾ ਧੜਾ ਉਹਨਾਂ ਦੇ ਨਾਲ ਖੜ੍ਹਾ ਨਜ਼ਰ ਪੈਂਦਾ, ਪਰ ਆਉਣ ਵਾਲਾ ਸਮਾਂ ਇਹ ਬਹੁਤ ਮਾਰੂ ਸਾਬਤ ਹੋਊਗਾ ਇਸ ਧੜੇ ਦੇ ਵਾਸਤੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਓ ਵਾਲਾ ਧੜਾ ਕਦੇ ਵੀ ਸਫਲ ਨਹੀਂ ਹੋ ਸਕਿਆ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣੇ ਕਮੈਂਟ ਕਰਕੇ, ਉਡੀਕ ਰਹੇਗੀ। ਧੰਨਵਾਦ।